ਭੈਣ, ਤੂੰ ਤੇ ਮੇਰਾ ਦਿਲ ਹੀ ਤੋੜਤਾ। ਆ ਕਿਹੜੀ ਖਬਰ ਸੁਣਾਤੀ ਲਿਆ ਕੇ ਤੂੰ? ਦੱਸ ਵੀ ਤੂੰ ਕਿਤੇ ਸਿਆਣੀ ਬਿਆਣੀ ਹੈਗੀ, ਕਿਤੇ ਮਨਾਉਂਦੀ ਭਰਾ ਉਹਦੇ ਨੂੰ, ਕੁੜੀ ਦੇ ਨੂੰ, ਤੇ ਚੱਲ ਕਿਤੇ ਮੰਨ ਹੀ ਜਾਂਦਾ, ਕਿਤੇ ਵੱਧ ਦੋ ਗੱਲਾਂ ਹੋਰ ਕਰ ਆਉਂਦੀ। ਐਡੀ ਵੀ ਕਿਹੜੀ ਗੱਲ ਸੀ ਵੀ ਮੁੰਡਾ ਜਿਹੜਾ ਇਹਨਾਂ ਦੇ ਸਾਹਮਣੇ ਰਹਿੰਦਾ ਵਾ, ਹੁਣ ਕਿਹੜਾ ਇੱਥੇ ਸ਼ਰਾਬਾਂ ਪੀਣ ਡਿਆ ਸੀ ਉਹ।
ਗੋਬਿੰਦਪਾਲ, ਤੂੰ ਤਾਂ ਕਰਦੀ ਸ਼ਦਾਈਆਂ ਵਾਲੀਆਂ ਗੱਲਾਂ। ਗਈ ਤੇ ਮੈਂ ਹੈਗੀ ਸੀ ਤੇਰੇ ਹੁੰਦਿਆਂ ਹੀ। ਉਹ ਤੇ ਕਿਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ, ਉਹਨਾਂ ਦਾ ਆਹ ਨਹੀਂ, ਉਹਨਾਂ ਦਾ ਆਹ ਨਹੀਂ, ਇਹ ਆਹ ਕਰਦਾ ਰਿਹਾ, ਇਹ ਜੇ ਕਰਦਾ ਰਿਹਾ। ਉੱਥੇ ਗੱਲ ਅਗਲੇ ਕਰ ਦਿੰਦੇ ਜਿੰਨਾ ਧੀ ਦੇਣੀ ਆ।
ਜ਼ਿਆਦਾ ਹੀ ਓਦਾਂ ਨਾ ਮੁੰਡਾ ਉਹਨਾਂ ਦਾ ਜ਼ਿਆਦਾ ਹੀ ਕੁਝ ਕਰਦਾ ਗੱਲਾਂ।
ਮੈਂ ਤੇ ਆਖਿਆ, ਮੈਂ ਕਿਹਾ ਇੰਨਾ ਚਿਰ ਹੋਇਆ ਇੱਥੇ ਆਏ ਨੂੰ, ਕਦੀ ਵੀ ਵੇਖਿਆ ਉਹਨੂੰ ਉੱਚੀ ਨੀਵੀਂ ਕਰਦੇ ਨੂੰ, ਸ਼ਰਾਬ ਪੀਤੀ ਨੂੰ, ਕਿ ਢਾਣੇ 'ਚ ਬੈਠਿਆਂ ਨੂੰ? ਤੇ ਮੈਂ ਤੇ ਅੱਕ ਬੜੀਆਂ ਉੱਥੇ ਸਾਰੀਆਂ ਦਿੱਤੀਆਂ, ਮੈਂ ਕਿਹਾ ਮੈਂ ਵਿੱਚ ਹੈਗੀ, ਤੁਸੀਂ ਕਰੋ। ਫਿਰ ਪ੍ਰੀਤ ਨੇ ਉਹਦਾ ਲਾਗੋਂ ਕਿਹਾ, ਕੁੜੀ ਦੀ ਭਰਜਾਈ ਨੇ, ਵੀ ਕੋਈ ਨਹੀਂ ਇੰਨਾ ਡਈ ਆਂਟੀ ਕਹਿਣ ਤੇ ਤੁਸੀਂ ਸਲਾਹ ਕਰੋ ਤੇ ਕਰ ਦੋ। ਗੋਬਿੰਦਪਾਲ, ਨਰਾ ਲੋਕੀ ਇਹੋ ਨਹੀਂ ਵੇਂਦੇ, ਅਗਲੇ ਪੈਲੀ ਬੰਨਾ ਵੀ ਵੇਂਦੇ ਆ। ਪੈਲੀ ਬੰਨਾ ਹੈ ਨਹੀਂ, ਉਧਰੋਂ ਘਰ ਬਣਾਉਣ ਵਾਲਾ, ਘਰ ਦੇ ਉੱਤੇ ਲੱਖਾਂ ਰੁਪਈਏ ਲੱਗਦੇ, ਕਿੱਥੋਂ ਲਾਉਣੇ ਆਂਦੇ?
ਤੇ ਭੈਣ, ਤੂੰ ਇਹ ਨਹੀਂ ਕਿਹਾ ਵੀ ਮੁੰਡਾ ਖੇਤੀਬਾੜੀ ਇੱਧਰ ਦੀ ਸਾਂਭਣ ਡਿਆ ਵਾ ਤੇ ਚੱਲ ਮੁੰਡੇ ਕਿਹੜੇ ਮੇਰੇ ਪੁੱਛਦੇ ਆ, ਤੇ ਜੋ ਇਹਦਾ ਬਣੂਗਾ ਮੈਂ ਦਊਂਗੀ ਤੇ ਬਾਕੀ ਆਪੇ ਘਰ ਵੀ ਬਣ ਜੂਗਾ।
ਗੋਬਿੰਦਪਾਲ, ਨਿਰਾ ਸ਼ਰਾਬ ਨਹੀਂ ਲੋਕੀ ਵੇਂਦੇ, ਘਰ ਬਾਹਰ ਵੱਲ ਵੇਂਦੇ, ਪੈਲੀ ਬੰਨਾ ਵੇਂਦੇ, ਸਾਰਾ ਕੁਛ ਵੇਖ ਕੇ ਤੇ ਫੇਰ ਜਿੰਨਾ ਧੀ ਦੇਣੀ ਉਹ ਫੇਰ ਕਰਦੇ ਆ। ਅਗਲਾ ਕਹਿੰਦਾ ਪੈਲੀ ਇਹਨਾਂ ਦੀ ਨਹੀਂ, ਘਰ ਬਣਨ ਵਾਲਾ, ਲੱਖਾਂ ਨਾਲ ਪੈਸੇ ਲੱਗਣੇ, ਕਿੱਥੋਂ ਲਾਉਣੇ ਇਹਨਾਂ? ਬੜਾ ਕੁ ਲੋਕੀ ਸੋਚਦੇ ਆ। ਅਸੀਂ ਤਾਂ ਆਪਣੀਆਂ ਮਾਰੀ ਜਾਂਦੇ ਨਾ ਵੀ ਹੋ ਜੇ ਹੋ ਜੇ। ਇਹ ਜਿਹੜੇ ਜੱਟ ਵਾ ਨਾ, ਇਹਨਾਂ ਦੀ ਨਾਨੀ ਦੋਹਤੀ ਇੱਕੋ ਹੀ ਹੁੰਦੀ ਬੜੀ ਦੂਰ ਤੱਕ।
ਭੈਣ, ਹੈ ਤੇ ਇਦਾਂ ਹੀ ਆ, ਅਸੀਂ ਵੀ ਆਪਣੀ ਸੁੱਖ ਵੱਲੋਂ ਇਹੋ ਹੀ ਕਹਿੰਦੇ ਆ ਵੀ ਚੰਗਾ ਟੱਕਰੇ, ਤੇ ਫਿਰ ਆਂਦੇ ਹੁੰਦੇ ਜਿੰਨੇ ਭੈਣ ਦੇਣੀ ਆ, ਧੀ ਭੈਣ ਦੇਣੀ, ਤੇ ਉਹ ਫਿਰ
ਏਦਾਂ ਹੀ ਆ।
ਸੋਚ ਕੇ ਵਿਚਾਰ ਕੇ ਫਿਰ ਏਦਾਂ ਹੀ।
ਹੁਣ ਜਿੱਦਾਂ ਤੁਸੀਂ ਆਪਣੀ ਧੀ ਬਾਰੇ ਸੋਚਦੇ ਹੋ ਵੀ ਵਹਿੰਦੇ ਆ।
ਨਹੀਂ, ਇਹ ਤੇ ਹੈ ਵਾ, ਇਹ ਤੇ ਗੱਲ ਸਹੀ ਆ। ਭੈਣ, ਮੇਰੇ ਮਨ ਨੂੰ ਨਾ ਕੁੜੀ ਬੜੀ ਜਚੀ। ਆਂਦੇ ਹੁੰਦੇ ਵੀ ਫਿਰਦੀ ਤੁਰਦੀ ਇੱਥੇ ਵੇਖੀ ਆ ਤੇ ਚਲੋ ਮੂੰਹ ਮੱਥੇ ਲੱਗਦੀ ਸੋਹਣੀ ਆ। ਤੇ ਜੋਬਨ ਦਾ ਵੀ ਹੁਣ ਦਿਲ ਟੁੱਟਣਾ ਵਾ, ਤੇ ਹੁਣ ਇੰਨਾ ਉਹਨੂੰ ਝਿੜਕਦੇ ਝੰਬਦੇ ਆ, ਹੁਣ ਉਹ ਵੀ ਸਾਊ ਬਣਿਆ, ਚੰਗਾ ਬਣਦਾ ਵਾ। ਤੇ ਕੀ ਆਂਦੇ ਹੁੰਦੇ ਵੀ ਹੁਣ ਜੋੜੀ ਸੰਜੋਗ ਵਾ ਨਾ, ਜੇ ਹੋਣਾ ਹੋਊ ਤੇ ਹੋ ਜੇ, ਤੇ ਨਹੀਂ ਤੇ ਫਿਰ ਕੀ ਕਰਨਾ ਫਿਰ ਹਾਰੇ ਦਾ ਨਿਆਂ।
ਮੈਂ ਤਾਂ ਭਰਜਾਈ ਨੂੰ ਇੱਥੇ ਸੱਦਿਆ, ਸਾਰੀ ਗੱਲਬਾਤ ਕੀਤੀ ਤੇ ਉਹ ਵਿਚਾਰੀ ਉਹ ਵੀ ਮੰਨਦੀ, ਮਾਂ ਵੀ ਮੰਨਦੀ, ਭੈਣ ਉਹ ਕੁੜੀ ਵੀ ਮੰਨਦੀ ਵਿਆਹ ਵਾਲੀ, ਪਰ ਭਰਾ ਨਹੀਂ ਉਹ ਮੰਨਦਾ।
ਕੀ ਪਤਾ ਭਰਾ ਦੇ ਕਿਹੜੇ ਇੱਥੇ ਦਿਮਾਗ 'ਚ ਕੀ ਵੜ ਗਿਆ ਜਿਹੜਾ ਕਿਤੇ ਆਪਣੇ
ਓਦਾਂ ਮੇਰੇ ਹੁੰਦਿਆਂ ਉਹਨਾਂ ਕਿਹਾ ਸੀ ਨਹੁੰ ਸੱਸ ਨੇ ਕਿ ਉਹ ਵਿਚਾਰੀ ਇੰਨਾ ਕਹਿਣ ਡਈ ਆ ਤੇ ਸਲਾਹ ਕਰਕੇ ਤੇ ਦੱਸੋ ਉਹਨੂੰ, ਕਰ ਦਿੰਨੇ ਆ। ਤੇ ਵੇਖੋ ਜੇ ਜੋੜੀ ਸੰਜੋਗ ਹੋਏ ਤੇ ਹੋ ਹੀ ਜਾਣਾ।
ਉਹ ਗੱਲ ਵੀ ਅੜ ਹੀ ਗਿਆ ਮੁੰਡਾ ਹੈਂ।
ਏਦਾਂ ਹੀ ਆ ਭਈ, ਜਦੋਂ ਗੱਲਾਂ ਬਾਤਾਂ ਸੁਣਦੇ ਆ ਗੋਬਿੰਦਪਾਲ, ਨਹੀਂ ਲੋਕੀ ਕਰਦੇ, ਡਰਦੇ ਆ।
ਐਵੇਂ ਨਾ ਟੈਨਸ਼ਨ ਲੈ, ਜੋੜੀ ਸੰਜੋਗ ਹੈ ਤੇ ਹੋ ਹੀ ਜਾਣਾ ਵਾ। ਤੇ ਐਵੇਂ ਫਿਕਰਾਂ 'ਚ ਨਾ ਮਰਦੀ ਰਹਿ। ਤੇ ਇੱਥੇ ਹੁਣ ਤੂੰ ਬਹਿ ਤੇ ਮੈਂ ਚੱਲੀ ਓ ਸੇਵਾ ਤੇ।
ਲੈ ਭੈਣ, ਮੈਂ ਆਈ ਆ ਤੇ ਹੁਣ ਤੂੰ ਚੱਲ ਚੱਲੀ ਆ।
ਮੇਰੀ ਗੱਲ ਸੁਣ, ਤਾਈਓ ਤੇ ਮੈਂ ਚੱਲੀ ਆ ਵੀ ਤੂੰ ਨਿਆਣਿਆਂ ਕੋਲ ਰਹੇਂਗੀ।
ਕਿੰਨੇ ਦਿਨ ਲਾਉਣੇ ਆ?
ਬਸ ਸਵੇਰੇ ਆ ਜਾਣਾ ਮੈਂ।
ਹਾਏ ਹਾਏ, ਬਸ ਹੁਣ ਵੀ ਅਸੀਂ ਤਿੰਨੇ ਜਾਣੇ ਹੁਣ।
ਕੋਈ ਨਹੀਂ, ਗੱਲਾਂ ਬਾਤਾਂ ਮਾਰੋ ਤੇ ਇੱਥੇ ਚੱਲ, ਤਾਈਓ ਤੈਨੂੰ ਮੈਂ ਸਿਆਣੀ ਨੂੰ ਛੱਡ ਕੇ ਚੱਲੀ ਲਾਗੇ। ਤੇਰਾ ਕਰਕੇ ਚੱਲੀ ਮੈਂ।
ਗੱਲ ਕੋਈ ਸਿਰੇ ਚੜਾਈ ਨਹੀਂ ਉਹ ਤੇ ਹੁਣ ਮੈਨੂੰ ਇੱਥੇ ਛੱਡ ਜਾ। ਉੱਥੇ ਮੈਂ ਕਹਿਣ ਡਈ ਲੋਕਾਂ ਨੂੰ ਲੀੜੇ ਬਣਾਓ, ਉਹ ਕਰੋ, ਜੇ ਕਰੋ, ਤੇ ਇਹ ਮਾਰ ਹੁਣ।
ਸੁੱਖ, ਗੱਡੀ ਲੰਘ ਜਾਣੀ, ਮੇਰੇ ਪਾ ਦੇ ਕੱਪੜੇ ਬੈਗ 'ਚ, ਮੈਂ ਜਾਣਾ ਸੇਵਾ ਤੇ।
ਕੋਈ ਮੈਂ ਪਾ ਦੇਣੀ ਹੁਣੇ।
ਕੱਲ ਨੂੰ ਮੈਂ ਆ ਜਾਣਾ ਵਾ।
ਠੀਕ ਆ।
ਤੇ ਰਾਤ ਨੂੰ ਬੂਹੇ ਬਾਵੇ ਮਾਰ ਕੇ ਸੌਂਇਓ, ਓਦਾਂ ਹੀ ਨਾ ਸੌਂ ਜੀਂ।
ਉਹ ਨਹੀਂ ਨਹੀਂ।
ਜਾਣੀ ਤੇ ਮੈਂ ਹੈਗੀ ਆ ਸੇਵਾ ਤੇ, ਪਰ ਧਿਆਨ ਮੇਰਾ ਇੱਥੇ ਰਹਿੰਦਾ, ਅਮਲੀ ਬੜੇ ਆ। ਚੰਗਾ ਭੈਣ, ਮੈਂ ਆ ਜਾਣਾ ਸਵੇਰੇ, ਚੰਗਾ। ਆਹ, ਧਿਆਨ ਨਾਲ ਸੌਂਇਓ।
ਲੈ ਮੈਂ ਆਈ ਆ ਤੇ ਭੈਣ ਗਾਂਹ ਗਈ ਆ।
ਉਹ ਚੱਲ ਕੋਈ ਨਹੀਂ ਮੰਮੀ, ਅੱਗੇ ਵੀ ਕਿੰਨੀ ਵਾਰੀ ਨਾ ਜਾਣ ਜਾਣ ਕਰਦੇ ਸੀ ਤੇ ਉਹ ਮੇਰਾ ਕਰਕੇ ਨਹੀਂ ਜਾਂਦੇ ਵੀ ਤੈਨੂੰ ਕੱਲੀ ਨੂੰ ਛੱਡ ਕੇ ਤੇ ਮੈਂ ਕਿੱਦਾਂ ਜਾਵਾਂ। ਤੇ ਅੱਜ ਤੁਸੀਂ ਇੱਥੇ ਸੀ ਨਾ ਤੇ ਮਾਸੀ ਤੁਹਾਡੇ ਆਸਰੇ ਨਾਲ ਚਲ ਗਈ ਆ। ਤੇ ਮੈਨੂੰ ਵੀ ਸਵੇਰੇ ਵੀ ਕਹਿਣ ਡੇ ਸੀ ਵੀ ਅੱਜ ਹੋ ਆਵਾਂ, ਤੇ ਮੈਂ ਕਿਹਾ, ਮੈਂ ਕਿਹਾ ਚੱਲ ਅੱਜ ਹੋ ਆਇਓ, ਮੰਮੀ ਘਰੇ ਹੀ ਆ।
ਅੱਛਾ।
ਹਾਂ।
ਹਾਏ, ਵੇਖ ਸੁੱਖ, ਕਿੰਨੀ ਸੋਹਣੀ ਕੁੜੀ ਸੀ। ਮੇਰੇ ਤੇ ਮਨ ਨੂੰ ਨਾ ਬੜੀ ਚੰਗੀ ਲੱਗੀ ਸੀ। ਜਦੋਂ ਇੱਥੇ ਆਉਂਦੀ ਫਿਰਦੀ ਤੁਰਦੀ ਸੀ ਤੇ ਏਦਾਂ ਹੁੰਦਾ ਸੀ ਨਾ ਜਿੱਦਾਂ ਸਾਡੀ ਆ। ਇੱਕ ਮਨ 'ਚ ਚਾਅ ਜਿਹਾ ਲੈ ਕੇ ਬਹਿ ਗਏ ਅਸੀਂ ਵੀ ਵਿਆਹ ਹੋ ਜਾਣਾ, ਕਿੱਦਾਂ ਜਿੱਦਾਂ ਦਿਲ ਮਿਲੇ ਦੀ ਗੱਲ।
ਮੰਮੀ, ਦਿਲ ਤੇ ਮੇਰਾ ਵੀ ਬੜਾ ਮਿਲਿਆ ਸੀ। ਚੰਗੀ ਤੇ ਮੈਨੂੰ ਵੀ ਬੜੀ ਲੱਗਦੀ ਸੀ, ਕਿਉਂਕਿ ਮੇਰੀ ਤੇ ਇੰਨੀ ਪੱਕੀ ਸਹੇਲੀ ਸੀ, ਮੇਰੇ ਨਾਲ ਇੰਨਾ ਆਉਂਦੀ ਜਾਂਦੀ ਸੀ। ਮੈਨੂੰ ਤੇ ਇਦਾਂ ਸੀ ਵੀ ਜਿੱਦਾਂ ਮੇਰੀ ਭਰਜਾਈ ਬਣ ਹੀ ਗਈ ਆ। ਤੁਸੀਂ ਤੇ ਸੋਚਦੇ ਸੀ ਮੈਂ ਤੇ ਮਨੋ ਮਨ ਬਣਾ ਹੀ ਬੈਠੀ ਸੀ ਜਿੱਦਾਂ। ਉਹ ਚੱਲ ਮੰਮੀ, ਹਰੇਕ ਮਾਂ ਬਾਪ ਆਪਣੇ ਧੀ ਪੁੱਤ ਬਾਰੇ ਕੁਛ ਚੰਗਾ ਹੀ ਸੋਚਦਾ ਆ, ਉਹਨਾਂ ਨੇ ਵੀ ਕੁਛ ਚੰਗਾ ਹੀ ਸੋਚਿਆ ਹੋਊਗਾ।
ਸੁੱਖ, ਫਿਰ ਆਪਣਾ ਜੋਬਨ ਏਦਾਂ ਹੀ ਰਹਿ ਜਾਊਗਾ, ਵਿਆਹ ਨਹੀਂ ਹੋਣਾ ਉਹਦਾ?
ਨਾ ਮੰਮੀ, ਏਦਾਂ ਕਿੱਦਾਂ ਰਹਿ ਜਾਊਗਾ? ਅਸੀਂ ਆਪਣੇ ਲੈਵਲ ਦਾ ਲੱਭਾਂਗੇ ਮੰਮੀ, ਸ਼ਾਇਦ ਉਹਨਾਂ ਦੇ ਸੰਜੋਗ ਹੀ ਨਹੀਂ ਸੀ। ਐਡੀ ਗੱਲ ਥੋੜਾ ਵਾ ਵੀ ਰਹਿ ਹੀ ਜਾਊਗਾ, ਤੇ ਆਪਣੇ ਵਰਗੇ ਲੱਭ ਹੀ ਲਿਆਵਾਂਗੇ ਕਿਤੋਂ ਨਾ ਕਿਤੋਂ।
ਹਾਏ ਹਾਏ ਸੁੱਖ, ਆਂਦੇ ਹੁੰਦੇ ਆ, ਚਲੋ ਇਹ ਤੇ ਮੈਂ ਤੇਰੀ ਗੱਲ ਮੰਨਣਾ ਕੀ ਵੀ ਹਰ ਇੱਕ ਨੂੰ ਹੁੰਦਾ ਵਾ ਵੀ ਆਪਣੀ ਧੀ ਭੈਣ ਜਿਹੜੀ ਚੰਗੇ ਘਰ ਹੀ ਜਾਵੇ।
ਤੇ ਹੋਰ ਮੰਮੀ।
ਤੇ ਵੇਖ ਲੈ ਇਹਦੀ, ਅੱਗੇ ਤੇਰੀ ਮਾਸੀ ਨਾਲ ਵੀ ਡਈ ਕਰਨ ਵੀ ਇਹਦੀ ਇੱਕ ਇਹੋ ਜਿਹੀ ਗਲਤੀਆਂ ਨਾਲ, ਯਾਰੀਆਂ ਦੋਸਤੀਆਂ ਨਾਲ, ਤੇ ਵੇਖ ਲੈ ਕਿੱਥੇ ਤੱਕ ਗੱਲਾਂ ਖਿੱਲਰੀਆਂ ਈ।
ਜੇ ਮਾੜੀ ਸੰਗਤ 'ਚ ਨਾ ਬੈਠਾ ਹੁੰਦਾ ਮੰਮੀ, ਤੇ ਅੱਜ ਨੂੰ ਘਰ ਗੁੱਲਾ ਵੀ ਨਾ ਚੱਜ ਦਾ ਬਣ ਜਾਂਦਾ, ਤੇ ਆਹ ਦਰ ਦਰ ਤੇ ਠੋਕਰਾਂ ਖਾਣ ਦੀ ਲੋੜ ਹੀ ਕੀ ਸੀ, ਤੇ ਲੋਕਾਂ ਦੀ ਗੱਲ ਸੁਣਨ ਦੀ ਲੋੜ ਹੀ ਨਹੀਂ ਸੀ ਪੈਣੀ, ਤੇ ਰਿਸ਼ਤਾ ਤੇ ਆਪੇ ਚੱਜ ਦਾ ਹੱਸ ਕੇ ਹੋ ਜਾਣਾ ਸੀ।
ਉਹ ਗੱਲ ਵਾ ਨਾ, ਜਿੰਨੀਆਂ ਹੁਣ ਗੱਲਾਂ ਹੋਣ ਡਈਆਂ ਵਾ, ਤੇ ਉਹਨਾਂ ਕਹਿਣਾ ਸੀ ਚੱਲ ਕੋਈ ਨਹੀਂ, ਵੀ ਸਾਨੂੰ ਪਸੰਦ ਵਾ ਮੁੰਡਾ, ਸਾਰਾ ਕੁਛ ਠੀਕ ਵਾ, ਤੇ ਚੱਲ ਵੀ ਕਰ ਦਿੰਨੇ ਆ।
ਗੱਲ ਰਿਸ਼ਤੇ ਦੀ ਵੀ ਨਹੀਂ ਆ ਮੰਮੀ, ਜਦੋਂ ਲੋਕੀ ਇਦਾਂ ਗੱਲਾਂ ਕਰਦੇ ਆ ਨਾ ਵੀ ਇਹਨਾਂ ਦਾ ਹੈ ਕੱਖ ਨਹੀਂ, ਮੁੰਡਾ ਸ਼ਰਾਬੀ, ਤੇ ਦੁੱਖ ਵੀ ਬੜਾ ਲੱਗਦਾ ਵਾ ਵੀ ਇੱਕ ਇਹਦੀਆਂ ਗਲਤੀਆਂ ਦਾ ਕਰਕੇ ਸਾਨੂੰ ਇੰਨੀਆਂ ਗੱਲਾਂ ਸੁਣਨੀਆਂ ਵੀ ਤੇ ਪੈਂਦੀਆਂ ਵਾ ਨਾ।
ਮੈਂ ਤੇ ਇਸ ਗੱਲ ਨੂੰ ਬਥੇਰਾ ਸੋਚਦੀ ਵਿਚਾਰਦੀ ਕਿ ਜਿਹੜਾ 1.5 ਕਿੱਲਾ ਸੀ ਜਦੋਂ ਤੁਸੀਂ ਨਿੱਕੇ ਨਿੱਕੇ ਤੇ ਮੈਂ ਤਾਂ ਸਾਂਭ ਕੇ ਰੱਖਿਆ, ਜਦੋਂ ਦਾ ਇਹ ਲੱਥ ਤਾਂ ਹੋਇਆ ਇੱਥੇ ਮੇਰੇ ਪੈਸੇ ਭਰਦੇ, ਇੰਨੇ ਭਰਦੇ, ਮੈਨੂੰ ਇੰਨੇ ਦੇ ਦੇ ਆ, ਉਹ ਕਰਦੇ, ਤੇ ਉਹ ਵੀ ਫੂਕੀ ਗਈ ਨਾ ਪੈਲੀ। ਤੇ ਜੇ ਉਹੋ ਹੀ ਹੁੰਦੀ ਤੇ ਅਗਲਿਆਂ ਨੂੰ ਕਹਿਣ ਵਾਲੇ ਤੇ ਬਣਦੇ ਵੀ ਆਹ ਹੀ ਸਾਡੀ ਪੈਲੀ ਹੈਗੀ ਆਹ ਭਾਊ, ਇੰਨੀ ਕੀ ਉਹ ਸਾਡੇ ਕੋਲ ਪੈਲੀ ਹੈਂ।
ਗੱਲ ਤੇ ਹੋਏ ਦੀ ਆ ਨਾ ਮੰਮੀ, ਜਦੋਂ ਹੁਣ ਹੈ ਹੀ ਨਹੀਂ ਤੇ ਫਿਰ ਕਵੀਏ ਵੀ ਕੀ।
ਹੋਏ ਦੀ। ਛੱਡ ਮੇਰੀ ਗੱਲ ਹੁਣ ਤੂੰ ਸਾਰੀਆਂ ਗੱਲਾਂ ਛੱਡ ਤੇ ਜਾ ਤੂੰ ਵੇਖ ਕੇ ਆ। ਸੁੱਖ ਹੈ ਉਹ ਦੂਜੀ ਹੈਗੀ ਨਹੀਂ, ਸੁੱਖ ਕਹਿਣ ਡਈ ਆ, ਨਹੀਂ ਆ ਕੁੜੀ ਦਾ ਨਾਂ ਕੀ ਆ?
ਦਵਿੰਦਰ।
ਆਹੋ, ਹਾਏ ਹਾਏ ਨੀ ਭੈਣਾ, ਵੇਖ ਲਾ ਮੱਤ ਕਿੱਦਾਂ ਦੀ ਹੋ ਗਈ ਆ। ਜਾਂ ਹਾਂ ਦਵਿੰਦਰ ਨੂੰ ਆਵਾਜ਼ ਮਾਰ, ਮੇਰਾ ਬੜਾ ਜੀ ਕਰਦਾ ਮਿਲਣ ਨੂੰ ਉਹਨੂੰ।
ਨਾ ਮੰਮੀ, ਜਦੋਂ ਦਾ ਰਿਸ਼ਤੇ ਦਾ ਜਵਾਬ ਜਿਹਾ ਹੋਇਆ ਨਾ ਤੇ ਉਹ ਆਪਣੇ ਵੀਰ ਕੋ ਅੱਗੇ ਬੜਾ ਡਰਦੀ ਆ ਤੇ ਉਹ ਔਖਾ ਔਖਾ ਜਿਹਾ ਰਹਿੰਦਾ ਵਾ ਤੇ ਘਰੇ ਹੀ ਤੇ ਹੁੰਦਾ, ਵਿਚਾਰੀ ਆਵੇ ਵੀ ਕਿੱਦਾਂ, ਤਾਂ ਕਰਕੇ ਮੈਂ ਨੀ ਆਵਾਜ਼ ਮਾਰਦੀ।
ਗੱਲ ਸੁਣ, ਤੂੰ ਫੋਨ ਤੇ ਕਹਿ ਦੇ ਹਾਂ, ਫੋਨ ਤੇ ਕਰ ਹੀ ਸਕਦੀ ਨਾ।
ਚਲੋ ਮੈਂ ਫੋਨ ਕਰਕੇ ਕਹਿ ਦਿੰਨੀ ਆ।
ਹਾਂ, ਤੂੰ ਫੋਨ ਕਰਕੇ ਕਹਿ।
ਦਾ ਮੈਂ ਵੇਖਾਂ ਭਲਾ ਸਾਹਮਣੇ ਹੈ ਕਿਤੇ।
ਵੇਖ ਲੈ ਜਿੱਦਾਂ ਵੀ ਆ, ਤੂੰ ਮਾੜਾ ਜਿਹਾ ਕਹਿ।
ਚਲੋ ਸਬਜੀ ਭਾਜੀ ਵੀ ਧਰਨਾ ਵਾ, ਮਾਸੀ ਹੈ ਨਹੀਂ ਅੱਜ ਇੱਥੇ?
ਮੈਂ ਨੀ ਧਰਨੀ ਚੰਗਾ, ਮੇਰਾ ਤਾਂ ਸਰੀਰ ਮਿੱਟੀ ਵਰਗਾ ਹੋ ਗਿਆ ਅੱਗੇ।
ਦਵਿੰਦਰ ਨੂੰ ਹੀ ਕਹਿੰਦੇ ਫਿਰ ਪਕਾ ਕੇ ਦੇ ਜਾਂਦੀ ਆ।
ਉਹ ਗੱਲ ਕਿ ਲੈ ਆ ਪਵਾ ਕੇ ਉਹਦੇ ਕੋਲੇ।
ਹਾਈ।
ਕੀ ਕਹਿਣਾ ਹੈ ਅੜੀਏ?
ਵੀਰ ਜੀ ਕਿੱਥੇ ਆ?
ਵੀਰ ਜੀ ਤੇ ਬੰਬੀ ਤੇ ਗਏ ਆ।
ਅੱਛਾ, ਘਰ ਤੇ ਨਹੀਂ ਨਾ?
ਨਹੀਂ ਨਹੀਂ।
ਜਾਂ ਫਿਰ ਵੀ ਸ਼ੁਕਰ ਆ। ਨਹੀਂ ਕਹਿਣਾ ਕੀ ਆ, ਮੰਮੀ ਡਈ ਹੀ ਕਹਿਣ ਵੀ ਤੈਨੂੰ ਮਿਲਣਾ ਵਾ, ਮਿਲਣ ਨੂੰ ਜੀ ਕਰਦਾ। ਉਦਣ ਵੀ ਕਹਿੰਦੇ ਸੀ ਤੇ ਤੇਰਾ ਵੀਰ ਜੀ ਘਰ ਹੀ ਤੇ ਤਾਂ ਕਰਕੇ ਉਦਣ ਵੀ ਨੀ ਤੂੰ ਆਈ, ਤੇ ਮੈਂ ਕਿਹਾ ਚੱਲ ਮੈਂ ਵੇਹਨੀ ਆ। ਉਹ ਅਚਾਨਕ ਹੀ ਸਾਹਮਣੇ ਹੀ ਟੱਕਰ ਗਈ, ਨਹੀਂ ਤੇ ਮੈਂ ਤੇ ਫੋਨ ਲਾਉਣਾ ਸੀ।
ਹੁਣੇ ਬੈਠੀ ਹਾਂ ਜੀ, ਚੱਲ ਆ ਜਾ ਮੰਮੀ ਨੂੰ।
ਮੰਮੀ
ਸੁੱਖ ਆ ਜਾ ਇੱਥੇ।
ਗਿਆ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ, ਠੀਕ ਠਾਕ?
ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਕਿਸਮਤ ਚੰਗੀ ਤੁਹਾਡੀ, ਸਾਹਮਣੇ ਟੱਕਰ ਗਈ ਮੈਨੂੰ, ਉਸੇ ਆਵਾਜ਼ ਮਾਰ ਲਈ ਮੈਂ।
ਹੋਰ ਤੁਸੀਂ ਸੁਣਾਓ?
ਚੱਲ ਬਹਿ ਜਾਓ।
ਕਿੱਦਾਂ, ਠੀਕ ਠਾਕ?
ਹਾਂ, ਇੱਥੇ ਆ, ਇੱਥੇ ਆ ਮੇਰੇ
ਨਹੀਂ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਹੋਰ
ਕੀ ਬਣਾਉਣ ਲੱਗੇ ਜੇ?
ਕੀ ਖਾਣਾ ਦੱਸ, ਉਹ ਬਣਾ ਲੈਂਦੇ ਆ।
ਨਹੀਂ ਨਹੀਂ, ਵੀਰ ਜੀ ਹੈ ਨਹੀਂ ਘਰ।
ਹੂੰ।
ਬੰਬੀ ਨੂੰ ਗਏ ਤੇ ਮੈਨੂੰ ਬੁਲਾਉਣ ਡਈ ਸੀ। ਆਉਣ ਨੂੰ ਤੇ ਮੇਰਾ ਬੜਾ ਜੀ ਕਰਦਾ, ਪਰ ਮੈਨੂੰ ਨਾ ਵੀਰ ਜੀ ਦੇ ਸੁਭਾਅ ਤੋਂ ਡਰ ਲੱਗਦਾ ਵਾ।
ਚਲੋ ਤੁਸੀਂ ਕਰੋ ਗੱਲਾਂ, ਮੈਂ ਚਾਹ ਧਰਾਂ।
ਹਾਏ, ਚਾਹ ਤੇ ਨਹੀਂ ਮੈਂ ਪੀਣੀ ਅੜੀਏ।
ਚੱਲ ਕੋਈ ਨਹੀਂ।
ਵੇਖ ਪੁੱਤ, ਮੈਂ ਤੇ ਇਹ ਸੁਣਿਆ ਵਾ ਕਿ ਤੇਰੇ ਘਰ ਦੇ ਮੰਨਦੇ ਨਹੀਂ ਆ, ਪਰ ਮੈਨੂੰ ਤੇ ਬੜਾ ਚਾਅ ਸੀ ਕਿ ਤੂੰ ਮੇਰੇ ਘਰ ਦੀ ਨੂੰਹ ਬਣ ਕੇ ਆਵੇਂ।
ਹੁਣ ਆਂਟੀ, ਇਹ ਤੇ ਗੱਲ ਆ ਸੰਜੋਗਾਂ ਦੀ। ਮੈਂ ਤੇ ਆਪ ਘਰਦਿਆਂ ਨੂੰ ਕਹਿ ਤਾ ਵਾ ਕਿ ਜੇ ਮੈਂ ਵਿਆਹ ਕਰਾਉਣਾ ਤੇ ਜੋਬਨ ਨਾਲ, ਨਹੀਂ ਤੇ ਮੈਂ ਸਾਰੀ ਉਮਰ ਕੁਵਾਰੀ ਮਰ ਜਾਊਂਗੀ। ਆਂਟੀ, ਮੈਨੂੰ ਤੁਹਾਡਾ ਸੁਭਾਅ ਬੜਾ ਚੰਗਾ ਲੱਗਾ, ਜੋਬਨ ਦਾ ਵੀ ਸੁਭਾਅ ਚੰਗਾ ਵਾ, ਸੁੱਖ ਦਾ ਵੀ, ਸਾਰੀ ਫੈਮਿਲੀ ਮਤਲਬ ਸਹੀ ਆ। ਪਰ ਪਤਾ ਨਹੀਂ ਕੀ ਗੱਲ ਆ, ਲੋਕ ਵੀ ਅੱਜ ਕੱਲ੍ਹ ਜਰਦੇ ਨਹੀਂ ਆ। ਕਿੰਨੇ ਇਹੋ ਜਿਹੀ ਲੂਤੀ ਜਿਹੀ ਲਾਤੀ ਆ ਕਿ ਜੋਬਨ ਦਾਰੂ ਪੀਂਦਾ ਵਾ। ਜਦੋਂ ਦਾ ਇੱਥੇ ਆਇਆ ਨਾ, ਮੈਂ ਤੇ ਕੋਈ ਇਹੋ ਜਿਹਾ ਉਹਨਾਂ ਦਾ ਵੇਖਿਆ ਨਹੀਂ ਆ। ਕੂਣੀ ਬੋਲਣੀ, ਬਹਿਣਾ ਖਲੋਣਾ, ਮਤਲਬ ਸਭ ਕੁਝ ਹੀ ਚੰਗਾ ਵਾ। ਤੇ ਵੀਰ ਜੀ ਨੇ ਪਤਾ ਨਹੀਂ ਕਿੱਥੋਂ ਪਤਾ ਕਰ ਲਿਆ ਵਾ, ਆਂਦਾ ਬਾਲਿਆਂ ਵਾਲੇ ਕਮਰੇ ਉਹ ਜੇ ਆ ਤੇ ਜ਼ਮੀਨ ਵੀ ਨਹੀਂ ਆ। ਐਦਾਂ ਕਿੱਦਾਂ ਅਸੀਂ ਉੱਥੇ ਰਿਸ਼ਤਾ ਕਰ ਦਈਏ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਜਦੋਂ ਮੈਂ ਖੁਸ਼ ਵਾਂ ਤੇ ਘਰਦਿਆਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਆ। ਮੈਂ ਮਸਾਂ ਇਹ ਝੰਜਾਲ ਜਿਹੀ ਤੋਂ ਨਿਕਲੀ ਹਾਂ, ਫੇਰ ਰੱਬ ਨੇ ਉਸੇ ਮੋੜ ਤੇ ਲਿਆ ਕੇ ਮੈਨੂੰ ਖੜਿਆ ਕਰ ਦਿੱਤਾ। ਆਂਟੀ ਜੀ, ਉਹ ਜੇ ਮੈਂ ਆਪਣੀ ਮਰਜ਼ੀ ਕਰਦੀ ਆ ਨਾ ਤੇ ਮੇਰਾ ਪਰਿਵਾਰ ਹੀ ਨਹੀਂ ਮੇਰੇ ਨਾਲ ਖੜਦਾ, ਤੇ ਜੇ ਮੈਂ ਪਰਿਵਾਰ ਦੀ ਇੱਜ਼ਤ ਵੇਹਨੀ ਆ ਤੇ ਮੇਰੀਆਂ ਆਪਣੀਆਂ ਖੁਸ਼ੀਆਂ ਮਰਦੀਆਂ ਵਾ। ਆਂਟੀ ਜੀ, ਵਿਆਹ ਕਰਾਉਣਾ ਤੇ ਮੈਂ ਜੋਬਨ ਨਾਲ ਕਰਾਉਣਾ ਵਾ, ਨਹੀਂ ਤੇ ਮੈਂ ਨਹੀਂ ਕਰਾਉਣਾ। ਮੈਨੂੰ ਤੇ ਸਮਝ ਨਹੀਂ ਆਉਣ ਡਈ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਵੇਖ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ। ਤੂੰ ਧੀ ਆ ਇਹ ਪਿੰਡ ਦੀ, ਇਹ ਘਰ ਦੀ। ਮੇਰੀ ਗੱਲ ਸੁਣ, ਧਿਆਨ ਨਾਲ ਮੇਰੀ ਗੱਲ ਸੁਣੀ। ਮਾਂ ਪਿਓ ਕੋਈ ਵੀ ਨਹੀਂ ਭੈਣ ਭਰਾ ਆਂਦਾ ਕਿ ਸਾਨੂੰ ਮਾੜਾ ਲੱਭੇ ਰਿਸ਼ਤਾ। ਸਾਰੇ ਚੰਗੇ ਨੂੰ ਪੈਂਦੇ ਆ, ਸਾਰੇ ਚੰਗਾ ਵੇਖ ਕੇ ਕਰਦੇ ਆ। ਤੇ ਤੂੰ ਨਾ ਮੇਰੀ ਗੱਲ ਸੁਣ, ਦਿਲ ਥੋੜਾ ਨਾ ਕਰ। ਤੂੰ ਨਾ ਹੌਲੀ ਹੌਲੀ ਆਪਣੀ ਭਰਜਾਈ ਨੂੰ ਕਹਿ ਤੇ ਕੀ ਪਤਾ ਮੰਨ ਹੀ ਜਾਵੇ।
ਉਹ ਭਰਜਾਈ ਨਾਲ ਤੇ ਮੈਂ ਬੜੀ ਵਾਰੀ ਗੱਲ ਕੀਤੀ ਆ ਤੇ ਭਰਜਾਈ ਮੇਰੀ ਮੰਨਦੀ ਵੀ ਬੜਾ ਵਾ, ਪਰ ਉਹਦੇ ਅੱਗੇ ਨਾ, ਵੀਰ ਜੀ ਦੇ ਅੱਗੇ ਕਿਸੇ ਦੀ ਚੱਲਦੀ ਨਹੀਂ ਆ। ਗੱਲ ਤੇ ਮੇਨ ਇਹ ਆ ਵੀ ਵੀਰ ਜੀ ਨਹੀਂ ਨਾ ਮੰਨਦੇ।
ਉਹ ਟੈਨਸ਼ਨ ਨਾ ਲੈ ਦਵਿੰਦਰੇ, ਭਰਾਵਾਂ ਦੇ ਦਿਲ ਮੋਮ ਵਰਗੇ ਹੁੰਦੇ ਆ। ਭੈਣਾਂ ਜਰਾ ਕੁ ਪਿਆਰ ਨਾਲ ਕਹਿਣ ਨਾ ਤੇ ਝੱਟ ਪਿਘਲ ਜਾਂਦੇ ਆ। ਟੈਨਸ਼ਨ ਨਾ ਲੈ, ਚਾਹ ਪੀ, ਆਪੇ ਸਾਰੇ ਹੱਲ ਹੋ ਜਾਣੇ ਆ।
ਵੇਖ ਪੁੱਤ, ਮੇਰੀ ਗੱਲ ਸੁਣ, ਇੰਨਾ ਨਹੀਂ ਗੁੱਸਾ ਕਰੀਦਾ ਹੁੰਦਾ। ਕੋਈ ਗੱਲ ਨਹੀਂ, ਸੰਜੋਗ ਹੋਏ ਨਾ ਤੇ ਹੋ ਹੀ ਜਾਣਾ ਰਿਸ਼ਤਾ। ਤੇ ਵੱਡਾ ਭਰਾ ਵਾ, ਪਿਓ ਆ ਬਰੋਬਰ ਵਾ, ਜੋ ਸੋਚਦਾ ਚੰਗਾ ਹੀ ਸੋਚਦਾ ਵਾ। ਸਾਰੇ ਇਦਾਂ ਹੀ ਕਰਦੇ ਹੁੰਦੇ। ਅਸੀਂ ਵੀ ਤਾਂ ਹੁਣ ਕਹਿੰਦੇ ਆ ਸੁੱਖ ਨੂੰ ਕੋਈ ਚੰਗਾ ਘਰ ਲੱਭੇ, ਇਦਾਂ ਹੀ ਆ ਨਾ ਫਿਰ। ਤੇ ਕੋਈ ਗੱਲ ਨਹੀਂ।
ਜੇ ਸਾਡੇ ਘਰ ਲਿਖਿਆ ਹੋਇਆ ਨਾ ਰੱਬ ਨੇ ਦਾਣ ਪਾਣੀ, ਤੇ ਮੁੜ ਕੋੜਾ ਆ ਹੀ ਜਾਣਾ ਵਾ। ਐਵੇਂ ਨਾ ਟੈਨਸ਼ਨ ਲਿਆ ਕਰ ਜ਼ਿਆਦੀ।
ਮੈਨੂੰ ਤੇ ਕਿਤੇ ਤੂੰ ਇੰਨੀ ਸੋਹਣੀ ਲੱਗਦੀ ਆ ਨਾ, ਫਿਰਦੀ ਤੁਰਦੀ ਇੱਥੇ ਸੁੱਖ ਨਾਲ ਜਦੋਂ ਆਉਂਦੀ ਸੀ।
ਹਾਏ ਕੋਕਾ ਪਾ ਲਿਆ ਵਾ।
ਉਹ ਨੱਕ ਤੇ ਬਣਾਇਆ ਸੀ ਤੇ ਭਾਬੀ ਜੀ ਲੈ ਕੇ ਆਏ ਸੀ। ਸ਼ਹਿਰ ਗਏ ਸੀ।
ਐਨੂੰ ਕਰ ਹਾਂ ਭਲਾ, ਮੈਂ ਵੀ ਵੇਖਾਂ। ਸੋਹਣਾ ਲੱਗਣ ਡਿਆ ਮੇਰੇ ਪੁੱਤ।
ਸ਼ਹਿਰ ਗਏ ਤੇ ਉਹ ਲੈ ਕੇ ਆਏ ਆ ਤੇ ਉਹਨਾਂ ਪਾ ਕੇ ਦਿੱਤਾ, ਕਹਿੰਦੇ ਪਾ ਲਾ, ਨੱਕ ਨਾ ਛੁਨਾ ਜਿਹਾ ਲੱਗਦਾ।
ਵਧੀਆ ਲੱਗਾ ਈ ਓ। ਲਾਵੀਂ ਨਾ ਸਰਫ ਹੁਣ।
ਚੱਲ ਪੀ ਲੋ ਚਾਹ।
ਤੇ ਜੋਬਨ ਕਿੱਥੇ ਗਿਆ?
ਸੁੱਖ, ਪੀ ਲਾ ਚਾਹ। ਮੈਂ ਨੀ।
ਜੋਬਨ ਬਾਹਰ ਨਿਕਲੇ ਪਤਾ ਨਹੀਂ।
ਅੱਛਾ ਅੱਛਾ, ਚਾਹ ਪੀ ਲਓ।
ਚੱਲ ਪੀ ਲਾ ਚਾਹ ਸੁੱਖ, ਪੀ ਲਾ ਚਾਹ। ਨਹੀਂ, ਮੈਂ ਨਹੀਂ ਪੀਣੀ, ਮੈਂ ਅੱਗੇ ਕਿੰਨੀ ਪੀਤੀ ਹੈ।
ਤੁਸੀਂ ਪੀ ਲਓ ਮੰਮੀ। ਕਿਉਂ?
ਮਾਸੀ ਤੇਰੀ ਨਾਲ ਬਹਿ ਕੇ ਚਾਹ ਪੀਤੀ ਹੈ।
ਚਲੋ ਨਾ।
ਹੋਰ ਬਾਕੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੇਰੀ ਗੱਲ ਸੁਣ, ਮੈਨੂੰ ਪਤਾ ਲੱਗਾ ਤੁਹਾਡੇ ਘਰ ਦੇ ਮੰਨਦੇ ਨਹੀਂ।
ਹਾਂਜੀ, ਉਹ ਆਂਦੇ ਆ ਵੀ ਪੈਲੀ ਬੰਨਾ ਵੀ ਹੈ ਨਹੀਂ ਇੰਨਾ, ਤੇ ਬਾਲਿਆਂ ਵਾਲੇ ਕਮਰੇ ਨਾਲ ਜੋਬਨ ਦਾਰੂ ਪੀਂਦਾ ਵਾ, ਤੇ ਮੈਂ ਕੀ ਕਰ ਸਕਦੀ?
ਕਿੱਥੇ ਦਾਰੂ ਪੀਂਦਾ ਮੈਂ? ਕਿਤੇ ਇੱਕ ਦੋ ਨਾਲ ਪੀ ਲਈ ਆ, ਉਹੀ ਗੱਲ ਫੜ ਕੇ ਬੈਠੇ ਆ। ਵੇਖ ਦਵਿੰਦਰ, ਮੈਂ ਤੈਨੂੰ ਪਿਆਰ ਕਰਦਾ, ਠੀਕ ਆ? ਕੌਣ ਨਹੀਂ ਮੰਨਦਾ?
ਮੇਰਾ ਭਰਾ।
ਤੇ ਕੋਈ ਗੱਲ ਨਹੀਂ, ਆਪਾਂ ਇੰਨਾ ਕਰਦੇ ਆ, ਕੋਰਟ ਮੈਰਿਜ ਕਰਾ ਦਿੰਦੇ ਆ, ਉੱਥੇ ਸਾਈਨ ਹੋ ਜਾਣੇ ਆ, ਪੈਸੇ ਮੈਂ ਲਾਉਣੇ ਆ।
ਨਹੀਂ ਨਹੀਂ ਜੋਬਨ।
ਹਾਂ।
ਮੇਰੇ ਭਰਾ ਦਾ ਸੁਭਾਅ ਨਹੀਂ ਚੰਗਾ, ਉਹਨੇ ਤੇ ਮੈਨੂੰ ਵੱਢ ਕੇ ਨਿੱਕੀ ਨਿੱਕੀ ਕਰ ਦੇਣਾ।
ਉਹ ਜਦੋਂ ਵਿਆਹ ਹੋ ਗਿਆ ਨਾ ਸਾਡਾ, ਸੁਭਾਅ ਆਪੇ ਸਹੀ ਹੋਣੇ, ਸਰਟੀਫਿਕੇਟ ਮਿਲ ਜਾਣਾ, ਸਾਡੀ ਕੋਰਟ ਮੈਰਿਜ ਹੋ ਗਈ। ਤੂੰ ਕਿਉਂ ਡਰਦੀ ਆ? ਤੂੰ ਮੇਰੇ ਨਾਲ ਸਹਿਮਤ ਆ ਕਿ ਨਹੀਂ? ਨਹੀਂ, ਜਦੋਂ ਮੰਨਦੇ ਨਹੀਂ ਆ, ਫਿਰ ਐਵੇਂ ਰੌਲਾ ਪਾਉਣ ਦਾ ਫਾਇਦਾ ਕੀ? ਤੂੰ ਚੁੱਪ ਕਰ ਜਾ, ਕੋਰਟ ਮੈਰਿਜ ਕਰਾ ਲਈਏ, ਕਿਸੇ ਨੂੰ ਪਤਾ ਨਹੀਂ ਲੱਗਣਾ।
ਜਦੋਂ ਕੋਰਟ ਮੈਰਿਜ ਹੋ ਗਈ ਤੇ?
ਕੋਈ ਨਹੀਂ ਪੁੱਛਦਾ, ਸਰਟੀਫਿਕੇਟ ਮਿਲ ਜਾਂਦਾ, ਪੁਲਿਸ ਜ਼ਿੰਮੇਵਾਰੀ ਲੈਂਦੀ ਸਾਰੀ ਉਹ ਕੋਰਟ ਮੈਰਿਜਾਂ ਦੀ, ਵੀ ਇਹ ਮੁੰਡੇ ਨੂੰ ਕੋ ਹੋ ਗਿਆ।